ਵਿਆ ਚਾਚਾ, ਵਿਆ ਚਾਚਾ, ਵਿਆ ਛੱਡ ਦੇ ਵੇ ਇਹਨੂੰ, ਇਹਨੂੰ ਕਿਉਂ ਮਾਰੀ ਜਾਂਦਾ ਵੀ ਇਹ? ਮੈਂ ਜਦੋਂ ਦੇਖਦੀ ਆਂ ਤੂੰ ਐਸੇ ਨਹੀਂ ਛੱਟ ਲੈਣਾ ਵਿਚਾਰੇ ਨੂੰ, ਇਹਨੇ ਦੱਸ ਤੇਰਾ ਕੀ ਮਾੜਾ ਕਰਤਾ। ਓ ਪਿੱਤੋ ਸਿੰਮੋ, ਤੂੰ ਪਰਾਂ ਹੋ ਜਾ, ਅੱਜ ਨਹੀਂ ਛੱਡਦਾ ਮੈਂ ਇਹਨੂੰ। ਵੀਹ ਵਾਰੀ ਕਿਹਾ ਵੀ ਤੂੰ ਪੁੱਠੇ ਪੰਗੇ ਨਾ ਲਿਆ ਕਰ। ਮੈਂ ਦੇਖਿਆ ਉਹ ਤੇਰੇ ਮੈਂ ਕੱਚ ਵੀ ਬੋਲੀ ਜਾਂਦੀ ਸੀ ਵੀ ਪਰਾਲੀ ਨੂੰ ਅੱਗ ਨਹੀਂ ਲਾਉਣੀ ਐ, ਸੀ ਇੱਕ ਕਸਾ ਕੇ ਲਾਉਣੀ ਲੱਗਾ ਜਿੰਨੇ ਨਾ ਛੱਡਦਾ ਇਹਨੇ ਕਰਤਾ ਸੀ ਕੰਮ।
Oh no!
ਉਹ ਕਿਆ ਗੱਲ ਕਰਤੀ ਚਾਚਾ, ਮੈਂ ਤਾਂ ਪੜਾਕਾ ਚਲਾਉਂਦਾ ਸੀ, ਪਰਾਲੀ ਨੂੰ ਥੋੜੀ ਅੱਗ ਲਾਉਂਦਾ ਸੀ। ਜਦੋਂ ਜੀ ਕਰਦਾ ਮੈਨੂੰ ਉਹਦੀ ਢਾ ਲੈਂਦਾ ਤੇ ਤਿੰਨ ਮਹੀਨੇ ਮੈਨੂੰ ਕਿਤੇ ਤੇ ਆਪਦੀ ਸਰਕਾਰ ਚ ਦਿੱਤਾ। ਹੁਣ ਮੇਰੇ ਬਾਅਦ ਹੀ ਪੈ ਗਿਆ, ਮੇਰਾ ਟਾਈਮ ਆ ਗਿਆ ਨਾ, ਮੈਂ ਪਿਆ ਨੂੰ ਪਹਿਲਾਂ ਤੈਨੂੰ ਚੱਕੂ। ਜੀ ਗੱਲ ਸੁਣ, ਮੇਰੀ ਗੱਲ ਸੁਣ, ਇਹਨੂੰ ਕਾਹਨੂੰ ਗੱਲ ਪਾਉਣੀ ਆ ਤੁਸੀਂ? ਐਵੇਂ ਪੰਗੇ ਲਈ ਜਾਂਦੇ ਇਹਦੇ ਨਾਲ। ਇਹਨੂੰ ਉਹਦੀ ਉਹ ਬਹਿ ਗਏ, ਤੁਸੀਂ ਉੱਠ ਖੜੋ ਨਾ ਹੁਣ, ਨਾਲੇ ਸਾਡਾ ਵਜਣਾ ਨਾਲੇ ਇਹਦਾ ਮਾਰੇਗਾ ਤੂੰ, ਇਹਨੂੰ ਪੀਚਰਾ ਕੱਢੀ ਜਾਂਦਾ ਇਹਦਾ ਤੂੰ। ਉਹ ਅੱਜ ਨਹੀਂ ਛੱਡਦਾ ਰੂਸ਼ਾ ਮੈਂ ਇਹਨੂੰ, ਬਹੁਤ ਦੁਖੀ ਕਰਿਆ ਇਹਨੇ ਮੈਨੂੰ ਮੇਰੇ ਤਗੜੇ ਨੇ। ਮੈਂ ਪੁੱਠੇ ਜੇ ਕੰਮ ਹੀ ਕਰੀ ਜਾਂਦਾ। ਉਹ ਦੇਖ ਲੈ ਉੱਧਰ ਦੇਖ ਤੂੰ ਕੌਣ ਭੱਜੀ ਆਉਂਦੀ ਐ। ਉਹ ਕਿਆ ਗੱਲ ਕਰਤੀ ਚਾਚਾ, ਛੱਡ ਦੇ ਮੈਨੂੰ, ਕਦੋਂ ਛੱਡੇਗਾ ਜਦੋਂ ਸਾਹ ਨਿਕਲ ਗਏ।